ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ ਅਣਵਿਆਹੀ ਮਾਂ ਦਾ ਭਾਗ ਚੌਥਾ। ਨੇਕ ਦਾ ਕਮਰਾ ਹੁਣ ਤਿਆਰ ਸੀ। ਬਾਹਰਲਾ ਵਿਹੜਾ ਅਜੇ ਕੱਚਾ ਹੀ ਸੀ ਕਿ ਮੇਰੀ ਧੀ ਇੱਥੇ ਖੇਡਿਆ ਕਰੂਗੀ। ਸਾਰਾ ਦਿਨ ਉਹਦਾ ਚਿੱਤ ਲੱਗਿਆ ਰਹਿੰਦਾ। ਸੋਹਣਾ ਪੀਂਘਾ ਸ਼ਹਿਰੋਂ ਲੈ ਕੇ ਆਇਆ। ਜਦੋਂ ਤਾਈ ਸੁਰਮਾ ਪਾਉਂਦੀ ਤਾਂ ਉਹਦੇ ਕੰਨ ਪਿੱਛੇ ਕਾਲਾ ਟਿੱਕਾ ਆਪ ਲਾ ਦਿੰਦਾ ਕਿ ਕਿਤੇ ਮੇਰੀ ਧੀ ਨੂੰ ਨਜ਼ਰ ਨਾ ਲੱਗ ਜਾਵੇ। ਖੇਤ-ਬੰਨੇ ਦਾ ਵੀ ਵੇਖਣਾ ਪੈਂਦਾ ਸੀ। ਹੁਣ ਉਹ ਖੇਤ ਚਲਿਆ ਜਾਂਦਾ, ਭੂਆ ਘਰ ਸਾਂਭ ਲੈਂਦੀ, ਨਾਲੇ ਕਰਮੋ ਨੂੰ। ਪਰ ਫੇਰ ਵੀ ਉਹ ਦੋ-ਤਿੰਨ ਗੇੜੇ ਘਰ ਲਾ ਜਾਂਦਾ। ਨੇਕ ਨੂੰ ਜਿਵੇਂ ਇੱਕ ਨਵੀਂ ਜ਼ਿੰਦਗੀ ਮਿਲ ਗਈ ਸੀ। ਸੂਬੇਦਾਰ ਗੁਰਚਰਨ ਸਿੰਘ ਦੀ ਇਕਲੌਤੀ ਧੀ ਸੁਖਵੀਰ ਕੌਰ ਆਪਣੇ ਪਿਓ ਨੂੰ ਜਿੱਥੇ ਜਾਨ ਤੋਂ ਵਧ ਕੇ ਪਿਆਰੀ ਸੀ, ਉੱਥੇ ਹੀ ਉਹਦੀ ਸ਼ਾਨ ਵੀ ਸੀ। ਗੁਰਚਰਨ ਆਪਣੀ ਧੀ ਦੀ ਰਾਖੀ ਫ਼ੌਜ ਵਿੱਚ ਬੈਠਾ ਵੀ ਓਨੀ ਹੀ ਰੱਖਦਾ, ਜਿਵੇਂ ਘਰ ਬੈਠਾ ਪਿਓ ਰੱਖਦਾ ਹੁੰਦਾ। ਇਹ ਬੜੀ ਅਚੰਭੇ ਵਾਲੀ ਗੱਲ ਸੀ ਕਿ ਗੁਰਚਰਨ ਨੂੰ ਕਦੇ ਮੁੰਡਾ ਹੋਣ ਦੀਆਂ ਅਰਦਾਸਾਂ ਨਾ ਕਰਨੀਆਂ ਪਈਆਂ, ਕਿਉਂਕਿ ਉਹਨੂੰ ਪਤਾ ਸੀ ਕਿ ਸਮਾਂ ਬਦਲ ਚੁੱਕਿਆ, ਜੇ ਜੇਬ ਵਿੱਚ ਪੈਸਾ ਹੈ ਤਾਂ ਸਭ ਕਦਰ ਕਰਦੇ ਆ, ਬਿਨਾਂ ਪੈਸਿਆਂ ਦੇ ਹੁਣ ਦੁਨੀਆਂ 'ਤੇ ਕੋਈ ਰਿਸ਼ਤਾ ਨਹੀਂ। ਉਹਨੇ ਆਪਣੀ ਪਤਨੀ ਨੂੰ ਵੀ ਕਹਿ ਦਿੱਤਾ ਸੀ ਕਿ ਕਦੇ ਵੀ ਮੁੰਡਾ ਹੋਣ ਲਈ ਕਿਤੇ ਨੱਕ ਨਾ ਰਗੜੀਂ, ਮੈਨੂੰ ਧੀਆਂ ਪੁੱਤਾਂ ਤੋਂ ਵੱਧ ਪਿਆਰੀਆਂ। ਪਰ ਗੁਰਚਰਨ ਦੀ ਮਾਂ ਚਾਹੁੰਦੀ ਸੀ ਕਿ ਮੇਰੇ ਪੁੱਤ ਦੀ ਦੇਹਲੀ ਵਧੇ। ਉਹ ਚੋਰੀਓਂ ਬਥੇਰੇ ਓੜ-ਪੋੜ ਕਰਵਾਉਂਦੀ, ਪਰ ਬੇਅਰਥ। ਜ਼ਮੀਨ ਤੇ ਪੈਸਾ ਚੰਗਾ ਸੀ। ਅਕਸਰ ਹੀ ਘਰ ਵਿੱਚ ਪੈਸਿਆਂ ਦਾ ਲੈਣ-ਦੇਣ ਚੱਲਦਾ ਰਹਿੰਦਾ। ਸੂਬੇਦਾਰ ਖੁੱਲ੍ਹੇ ਦਿਲ ਨਾਲ ਖ਼ਰਚਾ ਕਰਦਾ, ਪਰ ਵਿਆਜ ਉਹ ਠੋਕ ਕੇ ਲਾਉਂਦਾ। ਸੁਖਵੀਰ ਉਦੋਂ ਅੱਠ ਕੁ ਸਾਲ ਦੀ, ਜਦੋਂ ਉਹਦੇ ਪਿਓ ਨੇ ਇਸ ਗੱਲ 'ਤੇ ਮੋਹਰ ਲਗਾ ਦਿੱਤੀ ਸੀ ਕਿ ਮੇਰੀ ਧੀ ਸਰਕਾਰੀ ਮਹਿਕਮੇ ਵਿੱਚ ਪੁਲਿਸ ਵਿੱਚ ਭਰਤੀ ਹੋਊ। ਦਿਮਾਗ਼ 'ਤੇ ਹਰ ਰੋਜ਼ ਬੋਝ ਰਹਿੰਦਾ ਪੜ੍ਹਨ ਦਾ। ਉਸ ਸਮੇਂ ਲੋਕਾਂ ਦੀਆਂ ਗਾਰੇ ਨਾਲ ਕੰਧਾਂ ਕੱਢੀਆਂ ਹੁੰਦੀਆਂ ਤੇ ਪਲੱਸਤਰ ਦੀ ਥਾਂਓਂ ਟੀਪ ਕੀਤੀਆਂ ਹੁੰਦੀਆਂ। ਪਰ ਸੂਬੇਦਾਰ ਦੀ ਹਵੇਲੀ ਭਾਵੇਂ ਛੋਟੀ ਸੀ, ਪਰ ਪਿੰਡ ਵਿੱਚ ਬਹੁਤ ਧੱਕ ਪਾਉਂਦੀ। ਹਵੇਲੀ ਨੂੰ ਕੀਤਾ ਰੰਗ ਹਰ ਇੱਕ ਦੀਆਂ ਅੱਖਾਂ ਚੁੰਧਿਆ ਦਿੰਦਾ। ਰੋਅਬ ਬਹੁਤ ਸੀ ਗੁਰਚਰਨ ਦਾ। ਕਦੇ-ਕਦੇ ਮਾਂ ਕਹਿ ਦਿੰਦੀ, ਅਖੇ ਪੁੱਤ ਤੂੰ ਹੰਕਾਰ ਵਿੱਚ ਨਾ ਰਿਹਾ ਕਰ, ਤਾਂ ਗੁਰਚਰਨ ਕਹਿ ਦਿੰਦਾ ਕਿ ਬੇਬੇ ਇਹ ਕੋਈ ਹੰਕਾਰ ਨਹੀਂ, ਸਾਡੇ ਫ਼ੌਜੀਆਂ ਦੀ ਬੋਲੀ ਹੀ ਇਸ ਤਰ੍ਹਾਂ ਦੀ ਹੁੰਦੀ ਐ, ਜੇ ਅਸੀਂ ਰੋਅਬ ਨਾ ਰੱਖੀਏ ਤਾਂ ਸਾਨੂੰ ਸੂਬੇਦਾਰ ਕੌਣ ਕਹੂ। ਗੁਰਚਰਨ ਦੀ ਧੀ ਸੁਖਵੀਰ ਹੁਣ ਬਾਰ੍ਹਵੀਂ ਪਾਸ ਕਰ ਗਈ ਸੀ। ਹਰ ਰੋਜ਼ ਗਰਾਊਂਡ ਜਾਂਦੀ। ਸੁੰਦਰ ਤੇ ਸੁਡੌਲ ਸਰੀਰ 'ਤੇ ਉਹਨੂੰ ਮਾਣ ਹੁੰਦਾ। ਪਿਓ ਆਪਣੀ ਧੀ ਨੂੰ ਵੇਖ ਖੁਸ਼ ਹੁੰਦਾ ਕਿ ਇੱਕ ਦਿਨ ਇਹਨੇ ਵੱਡੀ ਅਫ਼ਸਰਨੀ ਲੱਗ ਜਾਣਾ। ਲੋਕ ਕਹਿਣਗੇ, ਸਰਕਾਰੀ ਅਫ਼ਸਰਾਂ ਦਾ ਘਰ ਹੈ ਇਹ। ਗੁਰਚਰਨ ਹਰ ਰੋਜ਼ ਅਖ਼ਬਾਰ ਵਿੱਚ ਵੇਖਦਾ ਕਿ ਪੁਲਿਸ ਦੀ ਭਰਤੀ ਕਦੋਂ ਨਿਕਲੇਗੀ। ਸੁਖਵੀਰ ਨੇ ਬੀ. ਏ. ਵਿੱਚ ਦਾਖ਼ਲਾ ਲੈ ਲਿਆ। ਹੁਣ ਉਹ ਸ਼ਹਿਰ ਪੜ੍ਹਨ ਜਾਂਦੀ। ਚੰਗਾ ਰਹਿਣ-ਸਹਿਣ, ਖਾਣ-ਪੀਣ ਵੀ ਸਿਹਤ ਨੂੰ ਨਿਖਾਰਦਾ। ਸੁਖਵੀਰ ਬਹੁਤ ਜ਼ਿਆਦਾ ਸੋਹਣੀ ਸੀ। ਗਰਾਊਂਡ ਵਿੱਚ ਸਿਖਲਾਈ ਦਿੰਦਾ ਕੋਚ ਹਰ ਵੇਲੇ ਸੁਖਵੀਰ 'ਤੇ ਨਿਗਾਹ ਰੱਖਦਾ। ਸੁਖਵੀਰ ਨੂੰ ਪ੍ਰੈਕਟਿਸ ਕਰਵਾਉਂਦਾ। ਕਦੇ-ਕਦਾਈਂ ਉਹ ਉਹਦੀ ਪਿੱਠ 'ਤੇ ਹੱਥ ਲਗਾ ਦਿੰਦਾ। ਸੁਖਵੀਰ ਨੂੰ ਕੋਈ ਕਰੰਟ ਜਿਹਾ ਲੱਗਦਾ। ਉਹ ਸ਼ਰਮ ਨਾਲ ਲਾਲ ਹੋ ਜਾਂਦੀ, ਪਰ ਉਹਨੂੰ ਚੰਗਾ ਲੱਗਦਾ। ਉਹ ਮੁੰਡਾ ਸੁਖਵੀਰ ਤੋਂ ਨਜ਼ਰ ਨਾ ਹਟਾਉਂਦਾ ਤੇ ਇਹ ਸੁਭਾਵਿਕ ਹੀ ਸੀ ਕਿ ਸੁਖਵੀਰ ਉਹਦੇ ਵੱਲ ਖਿੱਚਦੀ ਗਈ। ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਘਰ ਵਿੱਚ ਆਉਣ-ਜਾਣ ਬਣ ਗਿਆ। ਆਸ਼ਿਕਾਂ ਨੂੰ ਸੌ ਬਹਾਨੇ ਮਿਲ ਜਾਂਦੇ ਐ। ਸੂਬੇਦਾਰ ਨੂੰ ਇਹ ਸੀ ਕਿ ਇਹ ਮੇਰੀ ਧੀ ਨੂੰ ਟ੍ਰੇਨਿੰਗ ਦਿੰਦਾ, ਜਦੋਂ ਭਰਤੀ ਨਿਕਲੀ ਮੇਰੀ ਧੀ ਨੇ ਪਹਿਲੇ ਵਿੱਚ ਹੀ ਪਾਸ ਹੋ ਜਾਣਾ। ਸੂਬੇਦਾਰ ਕੋਚ ਦੀ ਬੜੀ ਆਓ-ਭਗਤ ਕਰਦਾ। ਕਿਤੇ ਖੇਡਾਂ ਹੁੰਦੀਆਂ, ਉਹ ਸੂਬੇਦਾਰ ਦੀ ਮਨਜ਼ੂਰੀ ਲੈ ਕੇ ਸੁਖਵੀਰ ਨੂੰ ਨਾਲ ਜਾਂਦਾ, ਅਖੇ ਇਹਦੀ ਪ੍ਰੈਕਟਿਸ ਹੋਜੂ, ਨਾਲੇ ਸਪੋਰਟਸ ਦਾ ਸਰਟੀਫਿਕੇਟ ਮਿਲ ਜਾਊ, ਫੇਰ ਇਹਦੀ ਨੌਕਰੀ ਵੀ ਹੋਰ ਪੱਕੀ ਹੋਜੂ। ਸੂਬੇਦਾਰ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਸੀ, ਉਹ ਆਪਣੀ ਧੀ ਨੂੰ ਭੇਜ ਦਿੰਦਾ, ਪਰ ਉਹਨੂੰ ਨਹੀਂ ਸੀ ਪਤਾ ਕਿ ਮੇਰੀ ਧੀ ਮੇਰੀਆਂ ਸੱਧਰਾਂ 'ਤੇ ਪਾਣੀ ਫੇਰ ਰਹੀ ਹੈ। ਹੌਲੀ-ਹੌਲੀ ਦੋਹਾਂ ਦੀਆਂ ਨਜ਼ਦੀਕੀਆਂ ਬਹੁਤ ਵਧ ਗਈਆਂ। ਇਹ ਕੋਚ ਨਾਲ ਵਾਲੇ ਪਿੰਡ ਦਾ ਸੀ ਤੇ ਵਿਆਹਿਆ ਹੋਇਆ, ਪਰ ਸੁਖਵੀਰ ਕੋਲ ਝੂਠ ਬੋਲਿਆ ਕਿ ਮੈਂ ਅਜੇ ਕੁਆਰਾ। ਸੁਖਵੀਰ ਦਾ ਵੇਟ ਵਧਣ ਲੱਗਿਆ। ਉਹਨੂੰ ਆਪਣਾ ਆਪ ਭਾਰਾ-ਭਾਰਾ ਮਹਿਸੂਸ ਹੋਣ ਲੱਗਿਆ। ਮਾਂ ਨੂੰ ਕਈ ਵਾਰ ਇਸ ਚੀਜ਼ 'ਤੇ ਸ਼ੱਕ ਹੋਇਆ। ਸੁਖਵੀਰ ਗਰਾਊਂਡ ਗਈ ਕਿ ਉਹਨੂੰ ਦੱਸਾਂ, ਪਰ ਉਹ ਤਾਂ ਚਾਰ-ਪੰਜ ਦਿਨਾਂ ਤੋਂ ਆਇਆ ਹੀ ਨਹੀਂ ਸੀ। ਹੁਣ ਸੁਖਵੀਰ ਨੂੰ ਚਿੰਤਾ ਹੋਣ ਲੱਗੀ ਕਿ ਕੀ ਕੀਤਾ ਜਾਵੇ। ਦੋ ਮਹੀਨੇ ਲੰਘ ਗਏ ਸਨ, ਪਰ ਉਸਨੂੰ ਪੀਰੀਅਡ ਵੀ ਨਾ ਆਏ। ਸੁਖਵੀਰ ਨੂੰ ਪਤਾ ਲੱਗ ਗਿਆ ਕਿ ਸਭ ਕੁਝ ਗ਼ਲਤ ਹੋ ਗਿਆ। ਮਾਂ ਨੇ ਆਪਦੀ ਭੈਣ ਨੂੰ ਫ਼ੋਨ ਕੀਤਾ ਤਾਂ ਉਹ ਕਹਿਣ ਲੱਗੀ ਕਿ ਜਵਾਕ ਅੱਜ-ਕੱਲ੍ਹ ਐਂ ਹੀ ਹੋ ਜਾਂਦੇ ਐ, ਭਾਰ ਵਧਣਾ ਜਾਂ ਢਿੱਡ ਵਧਣਾ ਕੋਈ ਬਹੁਤੀ ਗੱਲ ਨਹੀਂ। ਮਾਂ ਹੁਣ ਨਿਸ਼ਚਿੰਤ ਹੋ ਗਈ, ਕਿਉਂਕਿ ਸੁਖਵੀਰ ਦਾ ਪੇਟ ਐਨਾ ਦਿੱਖ ਨਹੀਂ ਸੀ ਦਿੰਦਾ। ਹੁਣ ਉਹ ਚੁੰਨੀ ਲੈ ਕੇ ਰੱਖਦੀ। ਸੁਖਵੀਰ ਗਰਾਊਂਡ ਵੀ ਨਾ ਜਾਂਦੀ। ਗੁਰਚਰਨ ਹਰ ਰੋਜ਼ ਘੂਰਦਾ ਕਿ ਤੂੰ ਗਰਾਊਂਡ ਵੀ ਨਹੀਂ ਜਾਂਦੀ ਤੇ ਕਾਲਜ ਵੀ ਨਹੀਂ ਜਾਂਦੀ, ਪਰ ਮਾਂ ਕਹਿ ਦਿੰਦੀ ਕਿ ਇਹਦੀ ਸਿਹਤ ਨਹੀਂ ਠੀਕ। ਗੁਰਚਰਨ ਕਹਿ ਦਿੰਦਾ ਕਿ ਚੱਲ ਮੈਂ ਵਿਖਾ ਆਉਣਾ ਇਹਨੂੰ ਸ਼ਹਿਰ, ਪਰ ਸੁਖਵੀਰ ਡਰ ਜਾਂਦੀ, ਕਹਿ ਜਾਂਦੀ ਕਿ ਪਾਪਾ, ਮੈਂ ਹੋ ਜਾਣਾ ਠੀਕ, ਤੁਸੀਂ ਫ਼ਿਕਰ ਨਾ ਕਰੋ। ਮਾਂ ਦਾ ਸ਼ੱਕ ਹੁਣ ਯਕੀਨ ਵਿੱਚ ਬਦਲ ਗਿਆ ਸੀ। ਕਿਹਨੂੰ ਦੱਸਦੀ? ਆਪਦੇ ਪਤੀ ਨੂੰ, ਜਿਹੜਾ ਹਰ ਵੇਲੇ ਬੰਦੂਕ ਆਪਣੇ ਮੋਢੇ ਟੰਗੀ ਰੱਖਦਾ ਸੀ। ਮਾਂ ਆਖ਼ਰ ਫਸ ਗਈ ਸੀ ਕਿ ਕੀ ਕਰੇ। ਅੰਦਰੋ-ਅੰਦਰੀ ਸੁਖਵੀਰ ਕਮਜ਼ੋਰ ਹੋ ਰਹੀ ਸੀ। ਪਿਆਰ ਵਿੱਚ ਮਿਲਿਆ ਧੋਖਾ ਤੇ ਇੱਕ ਇਹ ਪਾਪ। ਮਾਂ ਨੂੰ ਪਤਾ ਸੀ ਕਿ ਜੇ ਇਹਦੇ ਕੋਲ ਗੱਲ ਚਲੀ ਗਈ, ਇਹਨੇ ਮਾਰ ਮੁਕਾ ਦੇਣਾ ਨਾਲੇ ਇੱਜ਼ਤ ਲੀਰਾਂ-ਲੀਰਾਂ ਹੋਜੂ। ਮਾਂ ਨੇ ਆਪਦੀ ਭੈਣ ਨੂੰ ਫੋਨ ਕੀਤਾ ਕਿ ਮੈਂ ਤੈਨੂੰ ਮਿਲਣ ਆ ਰਹੀ ਆਂ। ਦੋਹੇਂ ਮਾਵਾਂ-ਧੀਆਂ ਬੱਸ ਚੜ੍ਹ ਗਈਆਂ। ਸੂਬੇਦਾਰ ਗੁਰਚਰਨ ਸਿੰਘ ਵੀ ਹੁਣ ਫ਼ਿਕਰ ਵਿੱਚ ਸੀ ਕਿ ਮੇਰੀ ਹੱਸਦੀ-ਖੇਡਦੀ ਧੀ ਨੂੰ ਕੀ ਹੋ ਗਿਆ। ਸੁਖਵੀਰ ਦੀ ਮਾਂ ਆਪਣੀ ਭੈਣ ਦੇ ਗਲ ਲੱਗ ਰੋਣ ਲੱਗ ਪਈ। ਸੁਖਵੀਰ ਨੂੰ ਗਾਲ੍ਹਾਂ ਦੇਣ ਲੱਗੀ। ਹੌਲੀ-ਹੌਲੀ ਸੁਖਵੀਰ ਨੇ ਝਿਜਕਦਿਆਂ ਸਾਰਾ ਕੁਝ ਦੱਸ ਦਿੱਤਾ। ਮਾਸੀ ਨੂੰ ਵੀ ਫ਼ਿਕਰ ਹੋ ਗਈ ਇਸ ਗੱਲ ਦੀ, ਪਰ ਹੁਣ ਹੱਲ ਤਾਂ ਕੋਈ ਕਰਨਾ ਹੀ ਸੀ। ਮਾਸੀ ਨੇ ਕਿਹਾ ਕਿ ਭੈਣ ਹੁਣ ਤੂੰ ਫ਼ਿਕਰ ਨਾ ਕਰ, ਮੈਂ ਆਪੇ ਹੱਲ ਕਰ ਦਊਂ ਇਸਦਾ। ਸੁਖਵੀਰ ਦੀ ਮਾਂ ਨੇ ਕੁਝ ਪੈਸੇ ਭੈਣ ਦੇ ਹੱਥ ਰੱਖੇ ਤੇ ਕਿਹਾ ਕਿ ਇਹਨੂੰ ਹੁਣ ਤੂੰ ਰੱਖ ਕੁਝ ਸਮੇਂ ਲਈ, ਜਦੋਂ ਕੋਈ ਹੀਲਾ ਹੋ ਗਿਆ, ਮੈਂ ਆਪੇ ਲੈ ਜਾਊਂ। ਇਉਂ ਵੇਖ ਤਾਂ ਇਹਦੇ ਪਿਓ ਨੇ ਮਾਰ ਮੁਕਾਉਣੀ ਆ, ਇਹ ਫੇਰ ਵੀ ਢਿੱਡੋਂ ਜਾਈ ਆ। ਮਾਂ ਨੇ ਅੱਖਾਂ ਪੂੰਝਦਿਆਂ।